ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਗਾਂ ਸਮਝ ਲਓ ਚਾਹੇ ਵਹਿੜ ਸਮਝ ਲਓ, ਇਹ ਵਿਕਾਊ ਆ ਗਈ। ਦੂਜੇ ਸੂਏ ਇਹਨੇ ਸੂਣਾ ਤੇ ਹਫ਼ਤਾ ਕੁ ਤਕਰੀਬਨ ਇਹਦੇ ਦਿਨ ਪੂਰੇ ਹੋਣ 'ਚ ਪਿਆ, ਤੇ ਬਾਕੀ ਗਰਮੀ ਦੇ ਕਾਰਨ ਕੋਈ ਵੱਧ ਘੱਟ ਵੀ ਹੋ ਸਕਦਾ ਗਾ। ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ, ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਵਪਾਰ ਦਾ ਕੋਈ ਕੰਮ ਨਹੀਂ ਗਾ, ਜਿਵੇਂ ਆਮ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ, ਉੱਦਾਂ ਪਸ਼ੂ ਰੱਖੇ ਹੋਏ ਹੈਗੇ। ਤੇ ਇੱਕ ਵਾਰੀ ਤੁਸੀਂ ਦੇਖ ਸਕਦੇ ਹੋ, ਕੁਛ ਪਸ਼ੂ ਇੱਧਰ ਆ ਗਏ ਤੇ ਇਹ ਵਿਕਾਊ ਆ ਗਈ। ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪੂਰੀ ਨਿਰਖ ਪਰਖ ਕਰਕੇ ਤੇ ਆਪਦੀ ਤਸੱਲੀ ਨਾਲ ਤੇ ਆਪਦੀ ਜ਼ਿੰਮੇਵਾਰੀ ਨਾਲ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਨਾਂ ਦੱਸ ਦਿਓ ਜੀ।
ਕਾਲਾ ਜੀ।
ਠੀਕ ਹੈ, ਕਾਲਾ ਸਿੰਘ, ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਹੀ ਇਹ ਹੈ ਨਾ?
ਹਾਂ, ਘਰ ਦੀ ਘਰ ਦੂਜੇ ਸੂਏ ਸੂੰਦੀ ਹੈ।
ਦੂਜੇ ਸੂਏ ਸੂਣਾ ਹੈ ਨੇ।
ਹਾਂ, ਦਿਨ ਹਫ਼ਤਾ ਕੁ ਲੈ ਜੂ ਬਸ।
ਕਿੰਨੇ ਦਿਨ ਕੱਢਦੀ ਹੈ? ਇੱਕ ਹਫ਼ਤਾ ਪਿਆ ਹਜੇ। ਠੀਕ ਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਬਸ ਅਠਾਰਾਂ ਕਿਲੋ ਦਾ, ਵੀਹ ਵੀਹ ਕਿਲੋ ਦੇਊਗਾ, ਗਰਮ ਗੁਰਮੀ ਕਰਕੇ ਘੱਟ ਵੀ ਦੇ।
ਪਿਛਲੇ ਸੂਏ ਜਾਣੀ ਸਤਾਰਾਂ ਅਠਾਰਾਂ ਦਿੱਤਾ ਗਾ, ਇਸ ਵਾਰ ਜਾਣੀ ਵੀਹ ਕੱਢ ਦੂ।
ਹਾਂ ਹਾਂ,
ਬਾਕੀ ਗਰਮੀ ਆ ਹਨਾ, ਗਰਮੀ ਦੇ ਕਾਰਨ ਜਾਣੀ ਕੋਈ ਪਤਾ ਨਹੀਂ ਹੁੰਦਾ, ਬਾਕੀ ਸੇਵਾ ਤੇ ਵੀ ਆ ਨਾ।
ਗਰ ਗਰਮੀ ਕਰਕੇ। ਹਾਂ,
ਠੀਕ ਆ। ਤੇ ਜਿਹੜਾ ਟੀਕਾ ਲੱਗਾ ਉਹਦਾ ਤਾਂ ਨਹੀਂ ਕੋਈ ਪਤਾ ਆਪਾਂ ਨੂੰ?
ਟੀਕੇ ਦਾ ਨਹੀਂ ਪਤਾ।
ਊਂ ਜਾਣੀ ਲੱਗਿਆ ਵਾ ਚੰਗਾ ਹੀ ਆ ਹਨਾ।
ਹਾਂ, ਟੀਕਾ ਚੰਗਾ ਭਰਾ।
ਠੀਕ ਆ। ਤੇ ਆਪਾਂ ਮੁੱਲ ਕਿੰਨਾ ਰੱਖਿਆ ਇਹਦਾ?
ਮੁੱਲ ਇਹਦਾ ਦੂਜਾ ਦੂਜਾ ਰੱਖਿਆ ਦੂਜਾ ਸੱਤਰ ਹਜ਼ਾਰ।
ਸੱਤਰ ਹਜ਼ਾਰ।
ਹਾਂ
ਠੀਕ ਆ, ਸੱਤਰ ਹਜ਼ਾਰ ਮੁੱਲ ਆ, ਦੇ ਵਿੱਚੋਂ ਮਾੜਾ ਮੋਟਾ ਹੋ ਜੂ ਹਨਾ।
ਹਾਂ।
ਠੀਕ ਆ। ਖੋਲੀ ਬਾਈ ਇੱਕ ਵਾਰੀ ਇਹਦਾ ਗੇੜਾ ਦਵਾਈ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਲੈ ਤੀ ਹੈ। ਦੂਜੇ ਸੂਏ ਸੂਣਾ ਤੇ ਹਫਤੇ ਦੀ ਕੱਚੀ ਆ। ਸਤਾਰਾਂ ਅਠਾਰਾਂ ਲੀਟਰ ਬਾਈ ਕਹਿੰਦਾ ਦੁੱਧ ਦਿੱਤਾ ਤੇ ਇਸ ਵਾਰ ਵੀਹ ਦੇ ਨੇੜੇ ਦੇ ਦੂ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਆ, ਕਿਉਂਕਿ ਗਰਮੀ ਹੈਗੀ, ਗਰਮੀ 'ਚ ਫਰਕ ਪੈ ਜਾਂਦਾ, ਬਾਕੀ ਸੇਵਾ ਤੇ ਵੀ ਹੁੰਦਾ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੇਖ ਸਕਦੇ ਹੋ, ਵਧੀਆ ਹੈਗੀ ਪੂਰੀ, ਵੇਲ ਦੇ ਵਿੱਚ ਬਹੁਤ ਚੰਗੀ ਹੈਗੀ ਤੇ ਕੱਦ ਵੀ ਠੀਕ ਹੈਗਾ ਤੇ ਬਾਕੀ ਸਮੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਥਣ ਤੁਸੀਂ ਦੇਖ ਸਕਦੇ ਹੋ, ਅਡਰ ਇਹਨੇ ਬਣਾਉਣਾ ਚਾਲੂ ਕਰਤਾ ਤੇ ਥਣ ਬਹੁਤ ਵਧੀਆ ਹੈਗੇ, ਪਸਮਾ ਕਰਕੇ ਹੋਰ ਵਧੀਆ ਨਿਕਲ ਆਉਂਦੇ ਹੋਣਗੇ। ਬਾਕੀ ਤੁਸੀਂ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੇ ਬਾਕੀ ਤੁਹਾਨੂੰ ਆਪਾਂ ਦੂਸਰੇ ਪਾਸੇ ਤੋਂ ਵੀ ਦਿਖਾ ਦਿੰਨੇ ਆ। ਇੱਧਰਲੇ ਪਾਸੇ ਵੀ ਦੇਖ ਸਕਦੇ ਹੋ, ਨਾੜਾਂ ਨੂੜਾਂ ਵੀ ਚੰਗੀਆਂ ਪੂਰੀਆਂ ਵਧੀਆ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਰੇਟ ਵੀ ਤੁਹਾਨੂੰ ਆਪਾਂ ਦੱਸਤਾ ਤੇ ਥੋੜ੍ਹਾ ਘਣਾ ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਸੀਮਨ ਚੰਗਾ ਲੱਗਿਆ, ਪਰ ਬਾਈਆਂ ਨੇ ਡਿਟੇਲ ਨਹੀਂ ਸਾਂਭੀ ਉਹਦੀ। ਜਿਹਨੂੰ ਪਸੰਦ ਆਉਂਦੀ ਆ, ਤੁਸੀਂ ਆਪਦੀ ਇੱਥੇ ਤਸੱਲੀ ਕਰਕੇ ਇੱਥੇ ਆ ਕੇ ਪੂਰੀ ਤੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਖਰੀਦ ਸਕਦੇ ਹੋ।
ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਨਾ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਧੰਨਵਾਦ।